ਪੰਜਾਬ ਵੱਲੋਂ ਅਸੀਂ ਜੋ ਫਿਲੌਰ ਵਿਧਾਨ ਸਭਾ ਦੇ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਬਾਹਰ ਜੋ ਸ਼ੀਸ਼ਾ ਲੱਗਿਆ ਹੋਇਆ, ਉਸ ਦੇ ਉੱਪਰ ਜੋ ਨਾਅਰੇਬਾਜ਼ੀ ਕੀਤੀ, ਜੋ ਝੰਡਾ ਲਗਾਇਆ ਗਿਆ, ਅਸੀਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦੇ ਹਾਂ, ਕਿਉਂਕਿ ਡਾਕਟਰ ਅੰਬੇਡਕਰ ਜੀ ਜਿਨ੍ਹਾਂ ਦਾ ਇਸ ਦੇਸ਼ ਨੂੰ ਬਹੁਤ ਬੜਾ ਕੰਟਰੀਬਿਊਸ਼ਨ ਹੈ, ਦੇਸ਼ ਦੇ ਨਿਰਮਾਣ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬੜਾ ਵੱਡਾ ਯੋਗਦਾਨ ਹੈ। ਤੋ ਜਿਹੜੀਆਂ ਵੀ ਜਥੇਬੰਦੀਆਂ ਐਸੇ ਕੰਮਾਂ 'ਚ ਲੱਗੀਆਂ ਆ, ਮੇਰਾ ਉਹਨਾਂ ਨੂੰ ਵੀ ਸੁਨੇਹਾ ਆ ਔਰ ਖਾਸ ਕਰਕੇ ਪੰਜਾਬ ਦੀ ਸਰਕਾਰ ਨੂੰ ਵੀ ਸੁਨੇਹਾ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਸੇ ਵੀ ਧਰਮ ਜਾਂ ਫਿਰਕੇ ਦੇ ਨਾਲ ਸੰਵਿਧਾਨ ਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ। ਇਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਹੀ ਕ੍ਰੈਡਿਟ ਜਾਂਦਾ ਕਿ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਹਰ ਧਰਮ ਨੂੰ ਉਹਦੇ ਵਿੱਚ ਆਜ਼ਾਦੀ ਦਿੱਤੀ ਗਈ ਆਪਣਾ ਕਲਚਰ ਪ੍ਰਮੋਟ ਕਰਨੇ ਲਈ ਔਰ ਉਹਦੇ ਕਲਚਰ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਸੁਸਾਇਟੀ ਦੇ ਹਰ ਸੈਕਸ਼ਨ ਨੂੰ। ਅਸੀਂ ਇਹ ਮਹਿਸੂਸ ਕਰਦੇ ਆ ਕਿ ਇਹ ਸਰਕਾਰ ਦਾ ਇੰਟੈਲੀਜੈਂਸ ਫੇਲਰ ਆ ਔਰ ਇਹ ਬਾਬਾ ਸਾਹਿਬ ਦੇ ਬਾਰੇ ਜੋ ਘਟਨਾਵਾਂ ਹੋ ਰਹੀਆਂ ਨਿਰੰਤਰ, ਇਹਦੀ ਨੀਂਹ ਜਿਹੜੀ ਆ ਉਹ ਆਰਐਸਐਸ ਨੇ, ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ ਜੋ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਅਪਮਾਨਜਨਕ ਟਿੱਪਣੀ ਕੀਤੀ, ਉਹਨੇ ਹਿੰਮਤ ਵਧਾਈ ਐਂਟੀ ਸੋਸ਼ਲ ਐਲੀਮੈਂਟਸ ਦੀ। ਔਰ ਉਸ ਤੋਂ ਬਾਅਦ ਇਹ ਘਟਨਾ ਹੋਈ ਦੁਬਾਰਾ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ। ਜਦੋਂ ਅੰਮ੍ਰਿਤਸਰ ਘਟਨਾ ਹੋਈ ਤਾਂ ਬਹੁਜਨ ਸਮਾਜ ਪਾਰਟੀ ਦੀ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਜ਼ਿੰਮੇਵਾਰੀ ਨਿਭਾਈ, FIR ਦਰਜ ਕਰਾਈ, ਦੋਸ਼ੀ ਮੌਕੇ ਤੇ ਪਕੜਿਆ ਗਿਆ। ਉਸ ਵਕਤ ਮੈਂ ਇਹ ਗੱਲ ਕਹੀ ਸੀ ਕਿ ਵੀ ਪੰਜਾਬ ਦੀ ਸਰਕਾਰ ਨੂੰ ਹੁਣ ਸੈਂਸਿਟਿਵ ਹੋ ਜਾਣਾ ਚਾਹੀਦਾ, ਉਹਦੇ ਅੰਦਰ ਸੈਂਸ ਆਫ ਰਿਸਪੌਂਸਿਬਿਲਟੀ ਆ ਜਾਣੀ ਚਾਹੀਦੀ ਆ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦਾ ਐਸਾ ਅਪਮਾਨ ਦੁਬਾਰਾ ਕਿਤੇ ਨਾ ਹੋਵੇ। ਅਸੀਂ ਇਹ ਕਿਹਾ ਸੀ ਕਿ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਲੱਗੇ, ਫੂਲੇ, ਸ਼ਾਹੂ, ਪੈਰੀਅਰ, ਨਰਾਇਣਨ ਸਾਹਿਬ, ਕਾਂਸ਼ੀ ਰਾਮ ਜਾਂ ਭੈਣ ਮਾਇਆਵਤੀ ਜੀ, ਕਿ ਸਾਰੇ ਮਹਾਂਪੁਰਸ਼ਾਂ ਦੇ ਸਟੈਚੂ ਦੀ ਸਿਕਿਉਰਿਟੀ ਸਰਕਾਰ ਪਰਮਾਨੈਂਟ ਸਿਕਿਉਰਿਟੀ ਲਗਾਵੇ। ਤੋ ਸਰਕਾਰ ਨੇ ਅਗਰ ਉਹ ਸਾਡੀ ਸਲਾਹ ਮੰਨੀ ਹੁੰਦੀ, ਜਿੰਨੇ ਵੀ ਸਟੈਚੂ ਲੱਗੇ ਆ ਉਹਦੀ ਪਰਮਾਨੈਂਟ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਹੁੰਦਾ, ਤਾਂ ਇਹ ਨੰਗਲ ਵਾਲੀ ਘਟਨਾ ਹੋਣੀ ਨਹੀਂ ਸੀ।
ਤੋ ਇਹ ਸਰਕਾਰ ਦੀ ਨੈਗਲੀਜੈਂਸੀ ਆ, ਸਰਕਾਰ ਦਾ ਨਾਨ ਸੀਰੀਅਸ ਰਵੱਈਆ ਆ, ਇਰਰਿਸਪੌਂਸੀਬਲ, ਗੈਰ ਜ਼ਿੰਮੇਵਾਰਾਨਾ ਰਵੱਈਆ ਆ, ਪੰਜਾਬ ਦੀ ਸਰਕਾਰ ਦਾ ਵੀ, ਕੇਂਦਰ ਦੀ ਸਰਕਾਰ ਦਾ ਵੀ।
ਸਰ, ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ।
ਦੇਖੋ, ਬਹੁਜਨ ਸਮਾਜ ਪਾਰਟੀ ਹਮੇਸ਼ਾ, ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਅੰਦੋਲਨ ਦਿੱਤਾ ਭਾਈਚਾਰਾ ਬਣਾਉਣ ਦਾ। ਬੀਐਸਪੀ ਕਦੀ ਵੀ ਨਫ਼ਰਤ ਪੈਦਾ ਕਰਨ ਵਾਲੀਆਂ ਤਾਕਤਾਂ ਨੂੰ ਕਾਮਯਾਬ ਨਹੀਂ ਹੋਣ ਦਊਗੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਖਾਸ ਤੌਰ ਤੇ ਇਹ ਅਪੀਲ ਵੀ ਜਾਰੀ ਕਰਨਾ ਚਾਹੁੰਦਾ ਕਿ ਸਰਕਾਰ ਦੀਆਂ ਸਪਾਂਸਰਡ ਏਜੰਸੀਆਂ ਜਿਹੜੀਆਂ, ਉਹ ਇੱਕ ਸਮਾਜਿਕ ਟਕਰਾਅ ਪੈਦਾ ਕਰਨ ਦੀ ਸਾਜ਼ਿਸ਼ ਰਚ ਰਹੀਆਂ ਔਰ ਸਰਕਾਰ ਦੀ ਸਰਪ੍ਰਸਤੀ ਹੈ ਉਹਨਾਂ ਨੂੰ। ਤੋ ਮੇਰੀ ਅਪੀਲ ਹੈ ਸੁਸਾਇਟੀ ਦੇ ਹਰ ਸੈਕਸ਼ਨ ਨੂੰ, ਪੰਜਾਬੀਆਂ ਨੂੰ, ਕਿ ਅਸੀਂ ਐਸੀਆਂ ਸਪਾਂਸਰਡ ਤਾਕਤਾਂ ਸਰਕਾਰ ਦੀਆਂ ਜਿਹੜੀਆਂ ਸਮਾਜਿਕ ਭਾਈਚਾਰਕ ਸਾਂਝ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਤੋੜਨਾ ਚਾਹੁੰਦੀਆਂ, ਟਕਰਾਅ ਪੈਦਾ ਕਰਨਾ ਚਾਹੁੰਦੀਆਂ, ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨਾ ਚਾਹੁੰਦੀਆਂ, ਬਹੁਜਨ ਸਮਾਜ ਪਾਰਟੀ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦਊਗੀ। ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਦੀ ਅਪੀਲ ਜਾਰੀ ਕਰਦੇ ਆ, ਲੇਕਿਨ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੀ ਪੁਲਿਸ ਨੂੰ ਸਾਡਾ ਇਹ ਕਹਿਣਾ ਕਿ ਜਿਨ੍ਹਾਂ ਨੇ ਵੀ ਇਹ ਕਾਰਵਾਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਆ ਕੇ ਕਰੀ ਆ, ਉਹ ਜ਼ਿੰਮੇਦਾਰ ਦੋਸ਼ੀਆਂ ਨੂੰ ਪਕੜਿਆ ਜਾਵੇ, ਸੰਵਿਧਾਨ ਦੇ ਮੁਤਾਬਕ ਸਜ਼ਾ ਦਾ ਪ੍ਰਬੰਧ ਕੀਤਾ ਜਾਵੇ। ਔਰ ਫਿਰ ਸਾਡਾ ਇਹ ਕਹਿਣਾ ਹੈ ਕਿ ਸਰਕਾਰ ਸੰਭਲੇ, ਜਾਗੇ, ਹੋਸ਼ ਵਿੱਚ ਆਵੇ, ਗੈਰ ਜ਼ਿੰਮੇਵਾਰਾਨਾ ਰਵੱਈਆ ਛੱਡੇ। ਕੇਂਦਰ ਦੀ ਸਰਕਾਰ ਵੀ, ਸੂਬੇ ਦੀ ਸਰਕਾਰ ਵੀ, ਜਿੱਥੇ ਵੀ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉਹਨਾਂ ਨੂੰ ਪਰਮਾਨੈਂਟ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਇਹ ਸਰਕਾਰ ਦੀ ਡਿਊਟੀ ਆ, ਤਾਂ ਕਿ ਸਮਾਜ ਦੇ ਅੰਦਰ ਅਮਨ ਸ਼ਾਂਤੀ ਬਣੀ ਰਹੇ।
ਸਰ, 14 ਤਰੀਕ ਨੂੰ ਇੱਕ ਹੋਰ ਇੱਕ ਨੇ ਥ੍ਰੈਟ ਦਿੱਤੀ ਕਿ 14 ਤਰੀਕ ਨੂੰ ਜਿਸ ਦਿਨ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ, ਉਸ ਦਿਨ ਵੀ ਵੱਡੇ ਲੈਵਲ ਤੇ ਕਾਰਵਾਈ ਕਰਨ ਦਾ ਇੱਕ ਉਹਨੇ ਧਮਕੀ ਜਿਹੜੀ ਆਪਣੇ ਸੰਦੇਸ਼ ਦਿੱਤਾ ਆਪਣੇ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ।
ਦੇਖੋ, ਇਹ ਜ਼ਿੰਮੇਵਾਰੀ ਸਰਕਾਰ ਦੀ ਹੈ। ਅਸੀਂ ਇਸੇ ਕਰਕੇ ਤਾਂ ਪੰਜਾਬ ਸੰਭਾਲੋ ਮੁਹਿੰਮ ਛੇੜੀ ਕਿ ਇਹਨਾਂ ਕੋਲੋਂ ਪੰਜਾਬ ਸੰਭਲ ਨਹੀਂ ਰਿਹਾ। ਇਹ ਡਰੱਗ ਮਾਫੀਆ ਦੇ ਸਾਹਮਣੇ ਵੀ ਬੇਬਸ ਆ, ਇਹ ਐਂਟੀ ਸੋਸ਼ਲ ਐਲੀਮੈਂਟ ਦੇ ਸਾਹਮਣੇ ਵੀ ਬੇਬਸ ਆ, ਇਹ ਭਾਈਚਾਰੇ ਨੂੰ ਤੋੜਨ ਵਾਲੀਆਂ ਤਾਕਤਾਂ ਦੇ ਸਾਹਮਣੇ ਵੀ ਬੇਬਸ ਆ, ਨਫ਼ਰਤ ਫੈਲਾਉਣ ਵਾਲਿਆਂ ਦੇ ਸਾਹਮਣੇ ਬੇਬਸ ਆ, ਮਹਾਪੁਰਸ਼ਾਂ ਦਾ ਅਪਮਾਨ ਕਰਨ ਵਾਲਿਆਂ ਦੇ ਸਾਹਮਣੇ ਬੇਬਸ ਆ। ਡਰੱਗ ਮਾਫੀਆ ਬੇਲਗਾਮ ਡਰੱਗ ਦੀ ਹੋਮ ਡਿਲੀਵਰੀ ਕਰ ਰਿਹਾ। ਮੈਂ ਤਾਂ ਮੁੱਖ ਮੰਤਰੀ ਦੀ ਸਟੇਟਮੈਂਟ ਸੁਣ ਕੇ ਹੈਰਾਨ ਰਹਿ ਗਿਆ ਕਿ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਗੈਰ ਜ਼ਿੰਮੇਵਾਰ ਆ। ਉਹਦਾ ਬਿਆਨ ਆਇਆ ਕਿ ਅਸੀਂ ਤਾਂ 2-3 ਸਾਲ ਇਸ ਕਰਕੇ ਸਪਲਾਈ ਚੇਨ ਤੋੜੀ ਨਹੀਂ ਕਿ ਅਗਰ ਸਪਲਾਈ ਚੇਨ ਤੋੜ ਦਿੱਤੀ ਡਰੱਗ ਦੀ, ਤਾਂ ਜਿਹੜੇ ਲੋਕ, ਜਿਹੜੇ ਮੁੰਡੇ ਡਰੱਗ ਲੈਂਦੇ ਆ, ਉਹਨਾਂ ਦਾ ਕੀ ਕਰਾਂਗੇ? ਕਹਿੰਦਾ ਅਸੀਂ ਤਾਂ ਰੀਹੈਬਿਲਿਟੇਸ਼ਨ ਸੈਂਟਰ ਬਣਾਉਣ 'ਚ ਲੱਗੇ ਰਹੇ, ਅਸੀਂ 3-3 ਮਹੀਨੇ ਦੀ ਦਵਾਈ ਹਸਪਤਾਲਾਂ 'ਚ ਇਕੱਠੀ ਕਰਨ ਤੇ ਲੱਗੇ ਰਹੇ। What kind of ਗੈਰ ਜ਼ਿੰਮੇਵਾਰਾਨਾ! ਇਸੇ ਕਰਕੇ ਬਹੁਜਨ ਸਮਾਜ ਪਾਰਟੀ ਕਹਿੰਦੀ ਹੈ ਕਿ ਡਰੱਗ ਮਾਫੀਆ ਪੰਜਾਬ ਦੇ ਅੰਦਰ ਸਰਕਾਰ ਦੀ ਸਰਪ੍ਰਸਤੀ ਡਰੱਗ ਦੀ ਹੋਮ ਡਿਲੀਵਰੀ ਦਾ ਕਾਰੋਬਾਰ ਕਰ ਰਿਹਾ। ਇਸ ਕਰਕੇ ਪੰਜਾਬੀਆਂ ਨੂੰ ਮੇਰਾ ਸੱਦਾ ਆ ਕਿ ਪੰਜਾਬ ਦੇ ਅੰਦਰ law and order the serious problem ਹੈ ਔਰ ਪੰਜਾਬ ਨੂੰ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਲਈ ਨੈਸ਼ਨਲ ਔਰ ਇੰਟਰਨੈਸ਼ਨਲ ਏਜੰਸੀਆਂ ਜਿਹੜੀਆਂ ਉਹਦੇ ਵਿੱਚ ਇਨਵੋਲਵ ਹੈ। ਤਾਂ ਬਹੁਜਨ ਸਮਾਜ ਪਾਰਟੀ ਦਾ ਸਰਕਾਰ ਨੂੰ ਕਹਿਣਾ ਕਿ ਉਹ ਸੰਜੀਦਾ ਹੋਵੇ, ਆਪਣੀ ਸੰਵਿਧਾਨਿਕ ਜ਼ਿੰਮੇਵਾਰੀ ਨੂੰ ਨਿਭਾਵੇ, ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੋਈ ਤਣਾਅ ਪੈਦਾ ਨਾ ਹੋਵੇ।
ਕਰੀਮਪੁਰੀ ਸਾਹਿਬ, ਜਿਹੜੇ FIR ਦਰਜ ਹੋ ਚੁੱਕੀ ਹੈ ਔਰ CCTV 'ਚ ਕੁਝ ਤੁਹਾਨੂੰ ਲੱਗਦਾ ਨਜ਼ਰ ਆਇਆ ਹੋਵੇ, ਜਿਹਦੇ ਵਿੱਚ ਕੁਝ ਪਤਾ ਲੱਗੇ, ਕਲੂ ਮਿਲਿਆ ਹੋਵੇ ਕੋਈ?
ਦੇਖੋ, ਜਿਹੜੀਆਂ ਸਰਕਾਰ ਦੀਆਂ, ਕੇਂਦਰ ਦੀ ਇੰਟੈਲੀਜੈਂਸ ਬਿਊਰੋ ਹੈ, ਪੰਜਾਬ ਦੀ CID ਹੈ, ਕਾਊਂਟਰ ਇੰਟੈਲੀਜੈਂਸ ਹੈ, ਅਬ ਅਗਰ ਉਹ ਸੁੱਤੇ ਰਹਿਣਗੇ ਤਾਂ ਫਿਰ ਪੰਜਾਬ ਦੇ ਅਮਨ ਨੂੰ ਕੋਈ ਵੀ ਲਾਂਬੂ ਲਾ ਸਕਦਾ ਹੈ। ਬਹੁਜਨ ਸਮਾਜ ਪਾਰਟੀ ਤਾਂ ਅਮਨ ਔਰ ਸ਼ਾਂਤੀ ਦੀ ਮਦਈ ਆ, ਭਾਈਚਾਰਕ ਸਾਂਝ ਦੀ ਮਦਈ ਆ। ਇਸ ਕਰਕੇ ਸਾਡਾ ਸਰਕਾਰ ਨੂੰ ਕਹਿਣਾ ਕਿ ਉਹ ਜਾਗੇ, ਗੂੜ੍ਹੀ ਨੀਂਦ ਚੋਂ ਜਾਗੇ। ਇਸ ਤੋਂ ਪਹਿਲਾਂ ਕਿ ਪੰਜਾਬ ਦੇ ਅਮਨ ਨੂੰ ਅੱਗ ਲਾਉਣ 'ਚ ਪੰਜਾਬ ਵਿਰੋਧੀ ਤਾਕਤਾਂ, ਅਮਨ ਵਿਰੋਧੀ ਤਾਕਤਾਂ ਕਾਮਯਾਬ ਹੋ ਜਾਣ, ਤਾਂ ਉਹ ਜਾਗੇ ਔਰ ਦੋਸ਼ੀਆਂ ਨੂੰ ਫੜੇ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, NSA ਲਗਾ ਕੇ ਉਹਨਾਂ ਨੂੰ ਐਸੀ ਜਗ੍ਹਾ ਤੇ ਭੇਜੇ ਜਿੱਥੋਂ ਉਹ ਮੁੜ ਐਸੀ ਫਿਰ ਹਿੰਮਤ ਨਾ ਕਰ ਸਕਣ।
ਯਾਨੀ ਸਰ, ਜਿਹੜੇ PhillaUrE ਵਿਖੇ ਇੱਕ ਮੰਦਭਾਗੀ ਘਟਨਾ ਘਟੀ ਹੈਗੀ ਆ, ਬਾਬਾ ਸਾਹਿਬ ਦੇ ਸਟੈਚੂ ਤੇ ਇੱਕ ਖਾਲਿਸਤਾਨੀ ਮੂਵਮੈਂਟ ਦੇ ਬੰਦੇ ਨੇ ਆਪਣੇ ਝੰਡੇ ਲਹਿਰਾਏ ਲਾਏ ਹੈਗੇ ਆ ਔਰ ਹੋਰ ਵੀ ਕੁਝ ਆਪੱਤੀਜਨਕ ਸ਼ਬਦ ਲਿਖੇ ਗਏ ਆ। ਸਰ, ਕਿੱਦਾਂ ਦੇਖਦੇ ਹੋ ਤੁਸੀਂ ਸਰ ਇਹਨੂੰ?
ਇਹ ਜਿਹੜਾ ਕੁਝ ਘਟਨਾ ਹੋਈ ਹੈ, ਇਹ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੇ ਮੱਦੇਨਜ਼ਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤਾ ਗਿਆ ਹੈ। ਇਹਦਾ ਹੋਰ ਕੋਈ ਮਤਲਬ ਨਹੀਂ ਹੈ। ਸਾਨੂੰ ਕਿਸੇ ਤਰ੍ਹਾਂ ਦੀ ਭੜਕਾਹਟ ਚ ਆਉਣ ਦੀ ਲੋੜ ਨਹੀਂ। ਇਹ ਗਲਤ ਅਨਸਰਾਂ ਦਾ ਕੰਮ ਹੈ ਤੇ ਗਲਤ ਅਨਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਿਲੇਗੀ।
ਮੇਰੀ SSP ਨਾਲ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਕਿ ਪਰਚਾ ਦਰਜ ਕਰ ਲਿਆ ਗਿਆ ਤੇ ਬੜੀ ਛੇਤੀ ਅਸੀਂ ਬੰਦਿਆਂ ਨੂੰ ਫੜ ਲਵਾਂਗੇ। ਸੋ ਇਹ ਇੱਕ ਟੋਟਲੀ ਸਮਾਜ ਦੇ ਵਿੱਚ ਕੁੜੱਤਣ ਪੈਦਾ ਕਰਨ ਲਈ, ਇੱਕ ਦੂਸਰੇ ਨੂੰ ਲੜਾਉਣ ਦੇ ਲਈ ਇਹ ਜਿਹੜੀ ਘਟਨਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੀਤੀ ਗਈ ਹੈ। ਸਾਨੂੰ ਆਪਸ ਦੇ ਵਿੱਚ ਸਦਭਾਵਨਾ ਤੇ ਪਿਆਰ ਕਾਇਮ ਰੱਖਣਾ ਚਾਹੀਦਾ ਹੈ। ਅਜਿਹੇ ਅਨਸਰਾਂ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਆਪਣੇ ਆਪ ਨੂੰ ਆਪਾ ਖੋਣਾ ਨਹੀਂ ਚਾਹੀਦਾ।
ਠੀਕ ਆ ਸਰ, ਇਹ ਇਕੱਲਾ ਇੱਕ ਬਾਬਾ ਸਾਹਿਬ ਦੇ ਸਟੈਚੂ ਨੂੰ ਟਾਰਗੇਟ ਕਰ ਰਿਹਾ। ਪਹਿਲਾਂ ਅੰਮ੍ਰਿਤਸਰ ਵਿਖੇ ਵੀ ਇਹੀ ਘਟਨਾ ਘਟੀ ਸੀ, ਹੁਣ ਦੁਬਾਰਾ ਫਿਲੌਰ ਵਿਖੇ ਆ। ਗਾਹਾਂ ਇਦਾਂ ਦੀ ਕੋਈ ਘਟਨਾ ਘਟੇ, ਇਹਦੇ ਬਾਰੇ ਕੀ ਸਟੈਪ ਚੱਕਣ ਨੂੰ ਕਹਿੰਦੇ ਸਰਕਾਰ?
ਇਹਨੂੰ ਤੁਸੀਂ ਇੱਕ ਲੜੀ ਵਿੱਚ ਦੇਖੋ ਕਿ ਪਹਿਲਾਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਪਾਰਲੀਮੈਂਟ 'ਚ ਬੋਲਦੇ ਆ ਅੰਬੇਦਕਰ ਸਾਹਿਬ ਦੇ ਖਿਲਾਫ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਘਟਨਾ ਹੁੰਦੀ ਹੈ ਤੇ ਅੱਜ ਇੱਥੇ ਹੁੰਦੀ ਹੈ। ਸੋ ਇਹ ਪੰਜਾਬ ਦੇ ਮਾਹੌਲ ਨੂੰ ਮੈਂ ਫੇਰ ਕਹਿਣਾ ਖਰਾਬ ਕਰਨ ਨੂੰ ਦੀ ਸਾਜ਼ਿਸ਼ ਹੈ। ਤੁਸੀਂ ਇੱਕ ਗੱਲ ਦੇਖੋ ਕਿ ਅੰਬੇਦਕਰ ਸਾਹਿਬ ਦਾ ਸਿੱਖੀ ਦੇ ਨਾਲ ਕਿੰਨਾ ਪਿਆਰ ਸੀ, ਇਹ ਸ਼ਾਇਦ ਇਹਨਾਂ ਲੋਕਾਂ ਨੂੰ ਪਤਾ ਨਹੀਂ। ਅੰਬੇਦਕਰ ਸਾਹਿਬ ਇੰਨਾ ਪ੍ਰਭਾਵਿਤ ਸੀ ਸਿੱਖੀ ਤੋਂ, ਸਿੱਖ ਕੌਮ ਤੋਂ ਤੇ ਗੁਰੂ ਸਾਹਿਬਾਨ ਤੋਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਕਿ ਉਹਨਾਂ ਨੇ ਇੱਕ ਸਮੇਂ ਜਦੋਂ ਉਹ ਬੁੱਧ ਧਰਮ 'ਚ ਗਏ ਆ, ਉਸ ਤੋਂ ਪਹਿਲਾਂ ਉਹਨਾਂ ਨੇ ਸਿੱਖ ਧਰਮ ਨੂੰ ਅਪਣਾਉਣ ਦੀ ਜਿਹੜੀ ਇੱਛਾ ਜ਼ਾਹਿਰ ਕੀਤੀ। ਉਹਨਾਂ ਦੇ ਬੇਟੇ ਅੰਮ੍ਰਿਤਸਰ ਵੀ ਆਏ ਤੇ ਉਹ ਕਾਫੀ ਹੱਦ ਤੱਕ ਇਸ ਕਦਾਰ ਦੇ ਨੇੜੇ ਆ ਗਏ ਸੀ ਕਿ ਉਹ ਸਿੱਖ ਧਰਮ ਨੂੰ ਅਪਣਾ ਰਹੇ ਸੀ, ਲੇਕਿਨ ਉਹ ਗੱਲ ਰਹਿ ਗਈ ਤੇ ਉਹਨਾਂ ਨੇ ਫਿਰ ਬੁੱਧ ਧਰਮ ਨੂੰ ਅਪਣਾਇਆ। ਪਰ ਉਹਨਾਂ ਦਾ ਜਿਹੜਾ ਸਿੱਖ ਧਰਮ ਦੇ ਲਈ ਪਿਆਰ ਹੈ, ਉਹ ਕਿਸੇ ਤੋਂ ਘੱਟ ਨਹੀਂ ਹੈ, ਬਲਕਿ ਜ਼ਿਆਦਾ ਹੈ ਔਰ ਉਹ ਬਹੁਤ ਸਿੱਖ ਧਰਮ ਤੋਂ ਪ੍ਰਭਾਵਿਤ ਸੀ। ਇਹ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਬੇਦਕਰ ਸਾਹਿਬ ਕਿਤਨਾ ਵੱਡਾ ਮਹਾਨ ਬੰਦਾ ਸੀ ਤੇ ਉਹਦਾ ਸਿੱਖ ਧਰਮ ਦੇ ਨਾਲ ਕਿੰਨਾ ਪਿਆਰ ਸੀ।
ਠੀਕ ਹੈ ਸਰ, ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਸਰ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਕਿ ਬਾਜ ਆ ਜਾਓ, ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਭੋਗਿਆ, ਸਾਨੂੰ ਫੇਰ ਉਹੀ ਜਿਹੀ ਭੱਠੀ ਦੇ ਵਿੱਚ ਨਾ ਝੋਕੋ। ਤੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਰਾ ਨੀਂਦ ਤੋਂ ਜਾਗੋ। ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹ ਕਿਉਂ ਨਹੀਂ ਇੰਟੈਲੀਜੈਂਸ ਦੇ ਪਹਿਲਾਂ ਖਿਆਲ ਵਿੱਚ ਆਉਂਦੀਆਂ ਔਰ ਉਹਨਾਂ ਨੂੰ ਧਿਆਨ ਵਿੱਚ ਆਉਂਦੀਆਂ ਤੇ ਉਹਨਾਂ ਨੂੰ ਪਹਿਲਾਂ ਹੀ ਤਾਂ ਕਿਉਂ ਨਹੀਂ ਨੱਪਿਆ ਜਾਂਦਾ? ਜਿਹੜੇ ਬੰਦੇ ਐਸਾ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜਦੇ ਆ, ਉਹਨਾਂ ਨੂੰ ਸਰਕਾਰ ਦੀ ਇੰਟੈਲੀਜੈਂਸ ਪਹਿਲਾਂ ਹੀ ਸ਼ਨਾਖਤ ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਦੀ? ਇੱਥੇ ਸਰਕਾਰ ਦੀ ਵੀ ਕਮੀ ਹੈ। ਸਰਕਾਰ ਨੇ ਨਾ ਤਾਂ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਗੌਰ ਕੀਤੀ, ਨਾ ਹੁਣ ਇੱਥੇ ਕੀਤੀ, ਔਰ ਇਹ ਅੰਬੇਦਕਰ ਸਾਹਿਬ ਦੇ ਖਿਲਾਫ ਇਹ ਘਟਨਾਵਾਂ ਵਧੀ ਜਾ ਰਹੀਆਂ। ਜਿਹੜੇ ਮਾੜੇ ਅਨਸਰ ਹੈ, ਉਹ ਆਪਸੀ ਭਾਈਚਾਰਾ ਖਤਮ ਕਰਕੇ ਲੜਾਈਆਂ ਕਰਾਉਣਾ ਚਾਹੁੰਦੇ ਹੈ। ਜਿਸ ਇਹ ਘਟਨਾਵਾਂ ਦੀ ਮੈਂ ਬਹੁਤ ਜ਼ਿਆਦਾ ਨਿੰਦਾ ਕਰਦਾ।
ਚੰਨੀ ਸਾਹਿਬ, ਘੰਟੇ ਤੋਂ ਲਗਾਤਾਰ ਆ ਜਿਹੜਾ ਇਹ ਚੱਲ ਰਿਹਾ, 12 ਘੰਟੇ ਦੇ ਲਗਭਗ ਸਮਾਂ ਹੋ ਗਿਆ, ਹੱਲੇ ਤੱਕ ਕੋਈ ਫੁਟੇਜ ਵਗੈਰਾ ਨਹੀਂ ਸਾਹਮਣੇ ਆਈ, ਕੋਈ ਪੁਲਿਸ ਵੱਲੋਂ ਸਬੂਤ ਨਹੀਂ ਦਿੱਤਾ ਗਿਆ ਵੀ ਕੌਣ ਬੰਦੇ ਆ, ਕੌਣ ਨਹੀਂ।
ਧੰਨਵਾਦ। ਮੈਂ ਪਹਿਲਾਂ ਕਹਿ ਚੁੱਕਿਆ ਕਿ ਪੁਲਿਸ ਸੰਜੀਦਗੀ ਨਹੀਂ ਹੈ ਉਹਨਾਂ ਦੀ। ਇਹ ਸਰਕਾਰ ਪਿੱਛੇ ਬਾਬਾ ਸਾਹਿਬ ਦੀ ਫੋਟੋ ਲਾਉਂਦੇ ਆ, ਲੇਕਿਨ ਉਹਦਾ ਸਤਿਕਾਰ ਨਹੀਂ ਕਰਨ ਜਾਣਦੇ, ਨਾ ਉਹਦੀ ਆਈਡੀਓਲੋਜੀ ਨੂੰ ਮੰਨਦੇ ਆ ਇਹ, ਨਾ ਉਸ ਦੀ ਆਈਡੀਓਲੋਜੀ ਤੇ ਚੱਲਦੇ ਆ, ਤੇ ਇੱਥੇ ਤੱਕ ਉਹਨਾਂ ਦੀ ਬੁੱਤਾਂ ਦੀ ਰਾਖੀ ਵੀ ਨਹੀਂ ਕਰ ਸਕਦੇ। ਇਹ ਸਰਕਾਰ ਤੋਂ ਸਾਨੂੰ ਬਹੁਤੀ ਕੋਈ ਉਮੀਦ ਨਹੀਂ, ਪਰ ਫੇਰ ਵੀ ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਬੜੀ ਛੇਤੀ ਇਹਨਾਂ ਬੰਦਿਆਂ ਨੂੰ ਫੜ ਲਾਂਗੇ।
ਸਰ, ਤੁਸੀਂ ਪਾਰਲੀਮੈਂਟ ਦੇ ਵਿੱਚ ਤੁਸੀਂ ਮੁੱਦੇ ਚੱਕਦੇ ਹੋ, ਹਰ ਤਰ੍ਹਾਂ ਦਾ ਚੱਕਦੇ ਹੋ, ਇਹ ਵੀ ਤੁਸੀਂ ਮੁੱਦਾ ਚੱਕੋਗੇ ਸਰ ਪਾਰਲੀਮੈਂਟ ਤੁਸੀਂ?
ਧੰਨਵਾਦ। ਮੈਂ ਇਹ ਪਹਿਲਾਂ ਚੱਕ ਚੁੱਕਿਆ, ਸ਼ਾਇਦ ਤੁਹਾਡੀ ਨੌਲੇਜ 'ਚ ਨਾ ਹੋਵੇ। ਮੈਂ ਅੰਬੇਦਕਰ ਸਾਹਿਬ ਬਾਰੇ ਜੋ ਅਮਿਤ ਸ਼ਾਹ ਜੀ ਨੇ ਬੋਲਿਆ ਤੇ ਜੋ ਅੰਮ੍ਰਿਤਸਰ ਘਟਨਾ ਹੋਈ ਹੈ, ਉਹ ਪਹਿਲਾਂ ਚੱਕ ਚੁੱਕਿਆ। ਕੋਸ਼ਿਸ਼ ਕਰਾਂਗਾ ਕੱਲ੍ਹ ਔਰ ਪਰਸੋਂ ਨੂੰ 2-3 ਦਿਨ ਦਾ ਸੈਸ਼ਨ ਰਹਿ ਗਿਆ ਕਿ ਜੇ ਮੈਨੂੰ ਸਮਾਂ ਮਿਲ ਗਿਆ ਤਾਂ ਮੈਂ ਇਹ ਮੁੱਦਾ ਵੀ ਉੱਥੇ ਲੈ ਕੇ ਜਾਵਾਂਗਾ। ਔਰ ਇਹ ਅਸਲ ਦੇ ਵਿੱਚ ਇੱਕ ਸਾਜ਼ਿਸ਼ ਹੈ, ਸਾਨੂੰ ਉਸ ਸਾਜ਼ਿਸ਼ ਨੂੰ ਸਮਝਣਾ ਚਾਹੀਦਾ ਹੈ ਤੇ ਉਸ ਨੂੰ ਸਮਝ ਕੇ ਸਾਨੂੰ ਆਪਸੀ ਪਿਆਰ ਵਧਾਉਣਾ ਚਾਹੀਦਾ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੁੜੱਤਣ ਨਹੀਂ ਆਉਣੀ ਚਾਹੀਦੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।